Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਡੋਨਾਲਡ ਟਰੰਪ ਦੇ ਵੱਲੋਂ ਇੱਕ ਹੋਰ ਵੱਡਾ ਐਲਾਨ ਕੀਤਾ ਗਿਆ। ਜੀ ਹਾਂ, ਦੱਸ ਦਿੰਦੇ ਹਾਂ ਕਿ ਹੁਣ ਅਮਰੀਕਾ ਦੇ ਵੱਲੋਂ ਭਾਰਤ ਤੇ ਜਿਹੜਾ ਕਿ ਟੈਰਿਫ ਲਗਾਇਆ ਜਾਵੇਗਾ ਤੇ ਸਤਾਈ ਅਗਸਤ ਤੋਂ ਨਵੇਂ ਨਿਯਮ ਜਿਹੜੇ ਕਿ ਲਾਗੂ ਕੀਤੇ ਜਾਣਗੇ। ਅਮਰੀਕਾ ਨੇ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਪਹਿਲਾਂ ਐਲਾਨ ਕੀਤੇ ਗਏ ਭਾਰਤੀ ਉਤਪਾਦਾਂ ਤੇ ਪੱਚੀ ਫੀਸਦੀ ਵਾਧੂ ਡਿਊਟੀ ਲਗਾਉਣ ਦੀਆਂ ਯੋਜਨਾਵਾਂ ਦਾ ਵੇਰਵਾ ਦੇਣ ਵਾਲਾ ਇੱਕ ਡਰਾਫਟ ਨੋਟਿਸ ਜਾਰੀ ਕੀਤਾ ਹੈ। ਇਹ ਡਿਊਟੀਆਂ ਬੁੱਧਵਾਰ ਸਤਾਈ ਅਗਸਤ ਤੋਂ ਲਾਗੂ ਹੋਣਗੀਆਂ। ਗ੍ਰਹਿ ਮੰਤਰਾਲੇ ਨੇ ਸੋਮਵਾਰ ਨੂੰ ਪ੍ਰਕਾਸ਼ਿਤ ਇੱਕ ਡਰਾਫਟ ਆਰਡਰ ਦੇ ਵਿੱਚ ਕਿਹਾ ਕਿ ਵਧੀ ਹੋਈ ਡਿਊਟੀ ਉਹਨਾਂ ਭਾਰਤੀ ਉਤਪਾਦਾਂ ਤੇ ਲਾਗੂ ਹੋਵੇਗੀ ਜੋ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਬਾਰਾਂ ਦਸ਼ਮਲਵ ਸਿਫ਼ਰ ਇੱਕ ਵਜੇ ਪੂਰਬੀ ਡੇਲਾਈਟ ਟਾਈਮ ਈ ਡੀ ਟੀ ਨੂੰ ਜਾਂ ਉਸ ਤੋਂ ਬਾਅਦ ਖਪਤ ਲਈ ਦੇਸ਼ ਦੇ ਵਿੱਚ ਲਿਆਂਦੀਆਂ ਜਾਂਦੀਆਂ ਹਨ ਜਾਂ ਗੋਦਾਮ ਤੋਂ ਹਟਾਈਆਂ ਜਾਂਦੀਆਂ ਹਨ। ਟਰੰਪ ਨੇ ਸੱਤ ਅਗਸਤ ਨੂੰ ਐਲਾਨ ਕੀਤਾ ਸੀ ਕਿ ਭਾਰਤ ਦੇ ਵੱਲੋਂ ਰੂਸੀ ਕੱਚੇ ਤੇਲ ਦੀ ਖਰੀਦ ਦੇ ਲਈ ਭਾਰਤੀ ਸਾਮਾਨ ਤੇ ਡਿਊਟੀ ਦੁੱਗਣੀ ਕਰਕੇ ਪੰਜਾਹ ਪ੍ਰਤੀਸ਼ਤ ਕਰ ਦਿੱਤੀ ਜਾਵੇਗੀ। ਹਾਲਾਂਕਿ ਉਹਨਾਂ ਨੇ ਸਮਝੌਤੇ ਤੇ ਗੱਲਬਾਤ ਕਰਨ ਦੇ ਲਈ ਇੱਕੀ ਦਿਨ ਦਿੱਤੇ ਸਨ। ਇਸ ਡਿਊਟੀ ਇਹ ਡਿਊਟੀ ਜੁਲਾਈ ਦੇ ਅਖੀਰ ਦੇ ਵਿੱਚ ਐਲਾਨੀ ਗਈ ਪੱਚੀ ਫੀਸਦੀ ਡਿਊਟੀ ਤੋਂ ਇਲਾਵਾ ਲਗਾਈ ਜਾਵੇਗੀ। ਜੁਲਾਈ ਦੇ ਵਿੱਚ ਐਲਾਨੀ ਗਈ ਡਿਊਟੀ ਸੱਤ ਅਗਸਤ ਤੋਂ ਲਾਗੂ ਹੋ ਗਈ। ਅਮਰੀਕੀ ਰਾਸ਼ਟਰਪਤੀ ਦੇ ਸਰਕਾਰੀ ਨਿਵਾਸ ਅਤੇ ਦਫ਼ਤਰ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੈਵਿਟ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਕਿਹਾ ਸੀ ਕਿ ਰਾਸ਼ਟਰਪਤੀ ਟਰੰਪ ਨੇ ਰੂਸ ਅਤੇ ਯੂਕਰੇਨ ਵਿਚਕਾਰ ਟਕਰਾਅ ਨੂੰ ਖਤਮ ਕਰਨ ਲਈ ਭਾਰਤ ਤੇ ਪਾਬੰਦੀਆਂ ਲਗਾਈਆਂ ਹਨ। ਅਮਰੀਕੀ ਵਿੱਤ ਮੰਤਰੀ ਸਕਾਟ ਬੈਸੈਂਟ ਨੇ ਭਾਰਤ ਦੇ ਰੂਸੀ ਤੇਲ ਖਰੀਦ ਤੇ ਅਤੇ ਫਿਰ ਇਸ ਨੂੰ ਬਾਜ਼ਾਰ ਦੇ ਵਿੱਚ ਦੁਬਾਰਾ ਵੇਚ ਕੇ ਮੁਨਾਫਾ ਕਮਾਉਣ ਦਾ ਦੋਸ਼ ਲਗਾਇਆ। ਭਾਰਤ ਨੇ ਅਮਰੀਕਾ ਦੁਆਰਾ ਲਗਾਏ ਗਏ ਡਿਊਟੀਆਂ ਨੂੰ ਅਨਿਆਂਪੂਰਨ ਅਤੇ ਅਸੰਗਤ ਕਿਹਾ। ਭਾਰਤ ਨੇ ਕਿਹਾ ਕਿ ਹਰ ਵੱਡੀ ਅਰਥ ਵਿਵਸਥਾ ਵਾਂਗ ਇਹ ਆਪਣੇ ਰਾਸ਼ਟਰੀ ਹਿੱਤਾਂ ਅਤੇ ਆਰਥਿਕ ਸੁਰੱਖਿਆ ਦੀ ਰੱਖਿਆ ਦੇ ਲਈ ਵੀ ਸਾਰੇ ਜ਼ਰੂਰੀ ਕਦਮ ਚੁੱਕੇਗਾ।